Hello students, next topic ਸਵੈ ਜੀਵਨੀ। sahit de roop ਵਿੱਚ ਸਵੈ ਜੀਵਨੀ ਹੈ, ਇਹ ਬਹੁਤ ਇੰਪੋਰਟੈਂਟ ਹੈ। ਸਵੈ ਜੀਵਨੀ ਕੀ ਹੈ, ਇਸ ਦੀ ਪ੍ਰਕਿਰਤੀ ਤੇ ਤੱਤਾਂ ਦਾ ਅਸੀਂ ਉਲੇਖ ਕਰਾਂਗੇ, ਠੀਕ ਹੈ। ਸਵੈ ਜੀਵਨੀ ਵਾਰਤਕ ਦਾ ਇੱਕ ਰੂਪ ਹੈ ਜੋ ਵਿਅਕਤੀ ਦੀ ਆਪਣੇ ਨਿੱਜੀ ਅਨੁਭਵਾਂ ਨੂੰ ਸਿੱਧੇ ਤੌਰ ਤੇ ਬਿਆਨ ਕਰਨ ਦੀ ਇੱਛਾ ਵਿੱਚੋਂ ਪੈਦਾ ਹੋਇਆ ਹੈ। ਲੇਖਕ ਆਪਣੇ ਜੀਵਨ ਸੰਬੰਧੀ ਜਦੋਂ ਲਿਖਦਾ ਹੈ ਤਾਂ ਉਸਨੂੰ ਆਪਣੇ ਆਪ ਉੱਤੇ ਬਹੁਤ ਭਰੋਸਾ ਹੁੰਦਾ ਹੈ, ਪੂਰਨ ਭਰੋਸਾ ਹੁੰਦਾ ਹੈ, ਕਿਉਂਕਿ ਉਹ ਆਪਣੇ ਬਾਰੇ ਹੋਰਨਾਂ ਨਾਲੋਂ ਵਧੇਰੇ ਜਾਣਦਾ ਹੁੰਦਾ ਹੈ। ਇਸ ਕਰਕੇ ਸਵੈ ਜੀਵਨੀ ਸੰਬੰਧੀ ਕਿਹਾ ਜਾਂਦਾ ਹੈ, ਸਵੈ ਜੀਵਨੀ ਜੀਵਨ ਵਿੱਚ ਹੰਢਾਏ ਅਤੇ ਭੋਗੇ ਪਲਾਂ ਦੀ ਪੁਨਰ ਉਸਾਰੀ ਕੀਤੀ ਜਾਂਦੀ ਹੈ। ਸਵੈ ਜੀਵਨੀ ਨੂੰ ਨਿੱਜੀ ਜੀਵਨ ਦਾ ਬਿਊਰਾ ਵੀ ਕਿਹਾ ਜਾ ਸਕਦਾ ਹੈ, ਜੋ ਲੇਖਕ ਆਪ ਹੀ ਲਿਖਦਾ ਹੈ। ਇਹ ਵੀ ਕਿਹਾ ਜਾ ਸਕਦਾ ਹੈ ਕਿ ਸਵੈ ਜੀਵਨੀ ਅੰਦਰ ਝਾਤ ਪਾਉਣ ਦਾ ਬਿਰਤਾਂਤ ਹੈ, ਜਿਸ ਵਿੱਚ ਲੇਖਕ ਸਵੈ ਪੜਚੋਲ ਦੀ ਲੋਚ ਰੱਖਦਾ ਹੈ। ਇੱਕ ਵਿਦਵਾਨ ਨੇ ਇਹ ਵੀ ਆਖਿਆ ਹੈ ਕਿ ਸਵੈ ਜੀਵਨੀ ਮਨੁੱਖ ਦੀ ਆਪਣੀ ਛਾਇਆ ਹੈ, ਜਿਹੜੀ ਯਾਦਾਂ ਦੀ ਰੰਗੀਨ ਧੁੰਦ ਉੱਤੇ ਪੈਂਦੀ ਰਹਿੰਦੀ ਹੈ। ਥੋੜ੍ਹੇ ਸ਼ਬਦਾਂ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਸਵੈ ਜੀਵਨੀ ਸਵੈ ਪ੍ਰਕਾਸ਼ ਦਾ ਸਾਹਿਤ ਹੈ। ਸੋ ਇਸ ਬਾਰੇ ਅਸੀਂ ਇਹ ਆਖ ਸਕਦੇ ਹਾਂ ਕਿ ਸਵੈ ਜੀਵਨੀ ਇੱਕ ਖਾਸ ਸਮੇਂ ਤੇ ਕੀਤੀ ਗਈ ਸਵੈ ਪੜਚੋਲ ਹੈ, ਜਿਹੜੀ ਬੀਤੇ ਤੇ ਵਰਤਮਾਨ ਵਿਚਕਾਰ ਸੰਬੰਧ ਸਥਾਪਿਤ ਕਰਦੀ ਹੈ, ਠੀਕ ਹੈ। ਨੈਕਸਟ ਹੈ, ਅੱਗੇ ਹੈ, ਸਵੈ ਜੀਵਨੀ ਵਿੱਚ ਲੇਖਕ ਆਪਣੀ ਜੀਵਨ ਕਹਾਣੀ ਨੂੰ ਆਪ ਹੀ ਪੇਸ਼ ਕਰਦਾ ਹੈ ਤੇ ਅਜਿਹਾ ਕਰਦਿਆਂ ਉਸ ਨੂੰ ਸੰਜਮ ਤੇ ਕੁਸ਼ਲਤਾ ਤੋਂ ਕੰਮ ਲੈਣਾ ਪੈਂਦਾ ਹੈ। ਸਵੈ ਜੀਵਨੀ ਲੇਖਕ ਸਮਕਾਲੀ ਸਮਾਜਿਕ ਪਰਿਸਥਿਤੀਆਂ, ਪ੍ਰਾਪਤੀਆਂ ਤੇ ਆਪਣੇ ਜੀਵਨ ਦਰਸ਼ਨ ਨੂੰ ਆਧਾਰ ਬਣਾ ਕੇ ਇੱਕ ਵਿਉਂਤ ਬਣਾਉਂਦਾ ਹੈ ਅਤੇ ਉਸ ਦੇ ਮੁਤਾਬਕ ਹੀ ਆਪਣਾ ਜੀਵਨ ਬਿਰਤਾਂਤ ਪੇਸ਼ ਕਰਦਾ ਹੈ। ਸਵੈ ਜੀਵਨੀ ਵਿੱਚ ਲੇਖਕ ਕਲਾਕਾਰ ਵੀ ਹੁੰਦਾ ਹੈ ਅਤੇ ਕਥਾਨਕ ਦੀ ਉਸਾਰੀ ਕਰਨ ਵਾਲਾ ਵੀ। ਇਸ ਕਰਕੇ ਸਵੈ ਜੀਵਨੀ ਦੀ ਰਚਨਾ ਵਿੱਚ ਸਾਹਿਤ ਤੇ ਕਥਾਨਕ ਦੇ ਬਹੁਤ ਸਾਰੇ ਤੱਤ ਕਾਰਜਸ਼ੀਲ ਹੁੰਦੇ ਹਨ। ਸਵੈ ਜੀਵਨੀ ਇੱਕ ਸੁਤੰਤਰ ਸਾਹਿਤ ਰੂਪ ਹੈ। ਇਸ ਨੂੰ ਜੀਵਨੀ, ਰੇਖਾ ਚਿੱਤਰ, ਡਾਇਰੀ ਜਾਂ ਸੰਸਮਰਨ ਨਾਲ ਰਲਗੱਡ ਕਰਨਾ ਠੀਕ ਨਹੀਂ, ਠੀਕ ਹੈ। ਅੱਗੇ ਹੈ ਸਵੈ ਜੀਵਨੀ ਦੇ ਤੱਤ।
ਪਹਿਲਾਂ ਇਹਦੀ ਬਣਤਰ ਦੇਖ ਲੈਂਦੇ ਹਾਂ। ਸਵੈ ਜੀਵਨੀ ਬੇਸ਼ੱਕ ਲੇਖਕ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਹੁੰਦੀ ਹੈ, ਪਰ ਤਾਂ ਵੀ ਇਸ ਵਿੱਚ ਜੀਵਨ ਦੀ ਅੰਨ੍ਹੇਵਾਹ ਨਕਲ ਨਹੀਂ ਕੀਤੀ ਜਾ ਸਕਦੀ। ਲੇਖਕ ਆਪਣੇ ਜੀਵਨ ਵਿੱਚੋਂ ਕੇਵਲ ਮਹੱਤਵਪੂਰਨ ਘਟਨਾਵਾਂ ਨੂੰ ਹੀ ਚੁਣਦਾ ਹੈ ਤੇ ਉਹਨਾਂ ਨੂੰ ਛਾਂਗ ਸਵਾਰ ਕੇ ਤੱਥਾਂ ਦੀ ਚੋਣ ਅਨੁਸਾਰ ਕਲਾਤਮਿਕ ਪ੍ਰਗਟਾਵੇ ਦੀ ਚੋਣ ਕਰਦਾ ਹੈ। ਜੀ ਸਵੈ ਜੀਵਨੀ ਦੀ ਸਫਲਤਾ ਇਸ ਚੋਣ ਉੱਤੇ ਨਿਰਭਰ ਕਰਦੀ ਹੈ ਕਿ ਲੇਖਕ ਨੇ ਘਟਨਾਵਾਂ ਦੀਆਂ ਲੜੀਆਂ ਨੂੰ ਕਿਸ ਪ੍ਰਕਾਰ ਕਿਸੇ ਤਰਤੀਬ ਵਿੱਚ ਵਿਉਂਤਬੱਧ ਕੀਤਾ ਹੈ ਅਤੇ ਉਸ ਨੂੰ ਕਿੰਨੀ ਕੁ ਸੁਆਦਲੀ ਤੇ ਗਿਆਨ ਵਧਾਊ ਬਣਾਇਆ ਹੈ। ਇਸ ਪ੍ਰਕਾਰ ਸਵੈ ਜੀਵਨੀ ਕਿਸੇ ਵਿਸ਼ੇਸ਼ ਤਰਤੀਬ ਵਿੱਚ ਬੱਝੀ ਹੁੰਦੀ ਹੈ। ਸਵੈ ਜੀਵਨੀ ਲੇਖਕ ਜੀਵਨ ਦੀ ਵਿਸ਼ਾਲ ਪਿੱਠ ਭੂਮੀ ਵਿੱਚ ਆਪਣੇ ਜੀਵਨ ਦੀ ਘੋਖ ਕਰਦਾ ਹੈ ਅਤੇ ਆਪਣੇ ਅੰਦਰਲੇ ਨੂੰ ਰੂਪਮਾਨ ਕਰਦਾ ਹੈ। ਸਵੈ ਜੀਵਨੀ ਉੱਤਮ ਪੁਰਖ ਵਿੱਚ ਰਚੀ ਜਾਂਦੀ ਹੈ। ਇਸ ਦੀ ਰਚਨਾ ਲਈ ਭਿੰਨ-ਭਿੰਨ ਸ਼ੈਲੀਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਨੰਬਰ ਦੋ ਹੈਗਾ ਨੰਗਾ ਸੱਚ। ਸਵੈ ਜੀਵਨੀ ਵਿੱਚ ਲੇਖਕ ਕੁਝ ਵੀ ਲਿਖਦਾ ਹੈ, ਉਹ ਉਸ ਦੁਆਰਾ ਅੱਖੀਂ ਡਿੱਠਾ ਤੇ ਆਪ ਹੰਢਾਇਆ ਸੱਚ ਹੁੰਦਾ ਹੈ। ਸੱਚ ਨੂੰ ਪੇਸ਼ ਕਰਨਾ ਹੀ ਜੀਵਨੀ ਦਾ ਮੁੱਖ ਉਦੇਸ਼ ਹੈ। ਲੇਖਕ ਦੀ ਜ਼ਿੰਦਗੀ ਵਿੱਚ ਜੋ ਕੁਝ ਵੀ ਵਾਪਰਿਆ ਹੁੰਦਾ ਹੈ, ਉਸ ਨੂੰ ਸਹੀ ਸਹੀ ਲਿਖਣ ਦੀ ਲੋਚਾ ਹੀ ਸਵੈ ਜੀਵਨੀ ਨੂੰ ਜਨਮ ਦਿੰਦੀ ਹੈ। ਇਸ ਕਰਕੇ ਸਵੈ ਜੀਵਨੀ ਜੀਵਨ ਦੇ ਸੱਚ ਨੂੰ ਪ੍ਰਗਟ ਕਰਨ ਦਾ ਇੱਕ ਪ੍ਰਮਾਣਿਕ ਰੂਪ ਹੈ। ਲੇਖਕ ਆਪਣੀਆਂ ਕਿਰਤਾਂ ਵਿਚਲੇ ਸੱਚ ਨੂੰ ਸਪਸ਼ਟ ਕਰਨ ਲਈ ਸਵੈ ਜੀਵਨੀ ਦੀ ਰਚਨਾ ਕਰਦਾ ਹੈ, ਤਾਂ ਕਿ ਤਾਂ ਜੋ ਉਸ ਦੀਆਂ ਰਚਨਾਵਾਂ ਵਿੱਚ ਅੰਕਿਤ ਉਸ ਦਾ ਜੀਵਨ ਫਲਸਫਾ ਸਾਹਮਣੇ ਆ ਜਾਵੇ। ਸਵੈ ਜੀਵਨੀ ਵਿੱਚ ਨੰਗਾ ਸੱਚ ਅੰਕਿਤ ਹੁੰਦਾ ਹੈ, ਪਰ ਨੰਗਾ ਸੱਚ ਬਿਆਨ ਕਰਨ ਦੀ ਹਿੰਮਤ ਸਾਰਿਆਂ ਲੇਖਕਾਂ ਵਿੱਚ ਨਹੀਂ ਹੁੰਦੀ। ਆਮ ਲੇਖਕ ਆਪਣੇ ਨਿੱਜੀ ਜੀਵਨ ਦੇ ਚੰਗੇ ਪੱਖ ਨੂੰ ਹੀ ਬਿਆਨ ਕਰਦੇ ਤੇ ਮੰਦੇ ਪੱਖ ਨੂੰ ਲੁਕਾਈ ਰੱਖਦੇ ਹਨ। ਕੋਈ ਵਿਰਲਾ ਲੇਖਕ ਹੀ ਆਪਣੀਆਂ ਕਮਜ਼ੋਰੀਆਂ ਨੂੰ ਵਰਣਨ ਕਰਨ ਦੀ ਹਿੰਮਤ ਕਰਦਾ ਹੈ। ਅੱਗੇ ਆਪਾ। ਆਪਣੇ ਆਪ ਦੀ ਪਛਾਣ ਕਰਨਾ ਸਵੈ ਜੀਵਨੀ ਦਾ ਮੂਲ ਆਧਾਰ ਹੈ। ਆਪਣੇ ਆਪ ਦੀ ਪਛਾਣ ਕਰਨ ਵਾਲਾ ਹੀ ਆਪਣੀਆਂ ਚੰਗਿਆਈਆਂ, ਬੁਰਾਈਆਂ, ਸ਼ਕਤੀਆਂ ਤੇ ਕਾਮਯਾਬੀਆਂ ਨੂੰ ਪਛਾਣਦਾ ਹੈ। ਇਸ ਪ੍ਰਕਾਰ ਸਵੈ ਜੀਵਨੀ ਆਪਣੇ ਆਪੇ ਦੀ ਭਾਲ ਕਰਦੀ ਹੈ। ਇਸ ਦ੍ਰਿਸ਼ਟੀ ਤੋਂ ਸਵੈ ਜੀਵਨੀ ਇੱਕ ਆਤਮ ਬਿਰਤਾਂਤ ਹੈ, ਜੋ ਆਪਣੀ ਜ਼ਿੰਦਗੀ ਦਾ ਬਿਰਤਾਂਤ ਆਪ ਹੀ ਪੇਸ਼ ਕਰਨ ਦਾ ਨਿਸ਼ਾਨਾ ਰੱਖਦੀ ਹੈ। ਸਵੈ ਜੀਵਨੀ ਵਿੱਚ ਲੇਖਕ ਦਾ ਆਪਾ ਪ੍ਰਕਾਸ਼ਮਾਨ ਹੁੰਦਾ ਹੈ। ਇਸ ਕਰਕੇ ਆਪਾ ਜਾਂ ਸ਼ਖਸੀਅਤ ਸਵੈ ਜੀਵਨੀ ਦਾ ਮੂਲ ਤੱਤ ਹੈ।
ਆਪਾ ਜਾਂ ਸ਼ਖਸੀਅਤ ਸਵੈ ਜੀਵਨੀ ਦੇ ਮੂਲ ਤੱਤ ਹੈ। ਇਸ ਵਿੱਚ ਲੇਖਕ ਆਪ ਹੀ ਮੁੱਖ ਪਾਤਰ ਹੁੰਦਾ ਹੈ, ਜਿਸ ਕਰਕੇ ਉਸ ਨੂੰ ਆਪਾ ਚਿੱਤਰਨ ਵਿੱਚ ਕੋਈ ਕਲਪਨਾ ਜਾਂ ਫੋਕੇ ਆਦਰਸ਼ਵਾਦ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਹੀ ਇਹ ਆਖਿਆ ਜਾਂਦਾ ਹੈ ਕਿ ਸਵੈ ਜੀਵਨੀ ਆਪੇ ਵੱਲੋਂ ਆਪੇ ਦੀ ਸਹੀ ਤੇ ਸੁਚੱਜੀ ਸਿਰਜਣਾ ਹੀ ਹੈ। ਅੱਗੇ ਹੈ ਵਿਸ਼ਾ ਵਸਤੂ। ਲੇਖਕ ਦਾ ਆਪਾ ਹੀ ਸਵੈ ਜੀਵਨੀ ਵਿੱਚ ਇੱਕ ਵਿਸ਼ੇਸ਼ ਵਿਸ਼ੇ ਵਜੋਂ ਪੇਸ਼ ਹੁੰਦਾ ਹੈ। ਲੇਖਕ ਲੇਖਕ ਕੀ ਕਰਦਾ ਹੈ? ਆਪਣੇ ਆਪ ਨੂੰ ਇੱਕ ਵਿਸ਼ੇ ਵਜੋਂ ਦੂਰ ਰੱਖ ਕੇ ਦੇਖਦਾ ਹੈ। ਉਸ ਤੋਂ ਇੱਕੋ ਵੇਲੇ ਆਪਣੇ ਆਪ ਨੂੰ ਭੁਲਾਉਣਾ ਹੁੰਦਾ ਹੈ ਅਤੇ ਯਾਦ ਵੀ ਕਰਨਾ ਹੁੰਦਾ ਹੈ। ਪਰ ਇੱਕ ਗੱਲ ਲਾਜ਼ਮੀ ਹੁੰਦੀ ਹੈ ਕਿ ਉਸਨੇ ਆਪਣੇ ਆਪ ਨੂੰ ਆਪਣੇ ਆਲੇ ਦੁਆਲੇ ਦੇ ਵਾਤਾਵਰਣ ਵਿੱਚ ਰੱਖ ਕੇ ਹੀ ਪੇਸ਼ ਕਰਨਾ ਹੁੰਦਾ ਹੈ, ਕਿਉਂਕਿ ਆਪਣੇ ਆਲੇ ਦੁਆਲੇ ਦੇ ਤੇ ਆਪਣੇ ਸਮਾਜ ਦੇ ਅਸਰ ਹੇਠ ਹੀ ਸ਼ਖਸੀਅਤ ਉਸਰਦੀ ਹੈ। ਉਸ ਇਸ ਦੇ ਨਾਲ ਹੀ ਸਵੈ ਜੀਵਨੀ ਵਿੱਚ ਲੇਖਕ ਆਪਣਾ ਆਪਾ, ਆਪਣੀ ਸ਼ਖਸੀਅਤ ਅਤੇ ਆਪਣੇ ਜੀਵਨ ਨੂੰ ਇੱਕ ਵਿਸ਼ੇ ਦੇ ਰੂਪ ਵਿੱਚ ਪੇਸ਼ ਕਰਨ ਦੇ ਨਾਲ ਨਾਲ ਸਮਕਾਲੀ ਸਮਾਜ, ਸੱਭਿਆਚਾਰਕ, ਰਾਜਨੀਤੀ ਤੇ ਸਾਹਿਤ ਰੀਤੀ ਦਾ ਚਿੱਤਰਨ ਵੀ ਕਰਦਾ ਹੈ। ਅੱਗੇ ਹੈ ਅਨੁਭਵ। ਸਵੈ ਜੀਵਨੀ ਅਨੁਭਵਾਂ ਦਾ ਸੰਗ੍ਰਹਿ ਹੈ। ਸਵੈ ਜੀਵਨੀ ਲਿਖੇ ਜਾਣ ਤੋਂ ਪਹਿਲਾਂ ਪਹਿਲਾਂ ਜੀਵੀ ਜਾਂਦੀ ਹੈ। ਇਸ ਵਿੱਚ ਵਾਪਰੀਆਂ ਘਟਨਾਵਾਂ ਲੇਖਕ ਦੇ ਅਨੁਭਵ ਬਣ ਜਾਂਦੇ ਹਨ। ਇਹਨਾਂ ਅਨੁਭਵਾਂ ਦੀ ਵਿਉਂਤਬੰਦ ਲੜੀ ਨੂੰ ਪੇਸ਼ ਕਰਨਾ ਹੀ ਸਵੈ ਜੀਵਨੀ ਹੈ। ਸਵੈ ਜੀਵਨੀ ਦਾ ਆਧਾਰ ਲੇਖਕ ਦੇ ਕੌੜੇ ਮਿੱਠੇ ਨਿੱਜੀ ਅਨੁਭਵ ਹੀ ਹਨ। ਕਈ ਵਾਰੀ ਇਹ ਨਿੱਜੀ ਅਨੁਭਵ ਦੂਜਿਆਂ ਲਈ ਗਿਆਨ ਦੇ ਭੰਡਾਰਾਂ ਤੇ ਚਾਨਣ ਮੁਨਾਰਿਆਂ ਦਾ ਕੰਮ ਦਿੰਦੇ ਹਨ। ਸਵੈ ਜੀਵਨੀ ਇੱਕ ਪ੍ਰਕਾਰ ਦੀ ਸਵੈ ਪੜਚੋਲ ਹੀ ਹੁੰਦੀ ਹੈ। ਲੇਖਕ ਦੀਆਂ ਸਫਲਤਾਵਾਂ, ਅਸਫਲਤਾਵਾਂ, ਕਾਰਨਾਮੇ ਪਾਠਕਾਂ ਲਈ ਬੜੇ ਲਾਭਦਾਇਕ ਸਿੱਧ ਹੁੰਦੇ ਹਨ। ਲੇਖਕ ਦੇ ਨਿੱਜੀ ਅਨੁਭਵਾਂ ਤੋਂ ਉਹਨਾਂ ਵਿੱਚ ਚੰਗੇ ਮੰਦੇ ਦੀ ਪਰਖ ਕਰਨ ਦੀ ਸਮਰੱਥਾ ਪੈਦਾ ਹੁੰਦੀ ਹੈ। ਅੱਗੇ ਹੈ ਅਧਿਕਾਰੀ ਵਿਅਕਤੀ। ਸਵੈ ਜੀਵਨੀ ਦਾ ਲੇਖਕ ਜਾਂ ਪਾਤਰ ਕੋਈ ਅਧਿਕਾਰੀ ਵਿਅਕਤੀ ਹੀ ਹੋ ਸਕਦਾ ਹੈ, ਜੋ ਪ੍ਰਭਾਵਸ਼ਾਲੀ ਹੋਵੇ ਜਾਂ ਜਿਸ ਨੇ ਕਿਸੇ ਖੇਤਰ ਵਿੱਚ ਪ੍ਰਸਿੱਧੀ ਤੇ ਨੇਕ ਨਾਮੀ ਖੱਟੀ ਹੋਵੇ। ਸਵੈ ਜੀਵਨੀ ਲੇਖਕ ਦੀ ਕੋਈ ਚੇਤੰਨ ਕਲਾਕਾਰ, ਕੋਈ ਅਨੂਠਾ ਅਨੁਭਵੀ ਪੁਰਸ਼ ਜਾਂ ਕੋਈ ਸੁਹਿਰਦ ਵਿਅਕਤੀ ਹੋ ਹੀ ਹੋ ਸਕਦਾ ਹੈ, ਜੋ ਝੂਠ ਤੇ ਸੱਚ ਦੀ ਪਰਖ ਕਰਨ ਦੀ ਸਮਰੱਥਾ ਰੱਖਦਾ ਹੋਵੇ, ਕਿਉਂਕਿ ਸਵੈ ਜੀਵਨੀ ਇੱਕ ਝਰੋਖਾ ਹੈ ਜਿਸ ਵਿੱਚੋਂ ਅਸੀਂ ਮਹਾਨ ਵਿਅਕਤੀ ਦੇ ਮਨ ਅੰਦਰ ਝਾਤੀ ਪਾ ਸਕਦੇ ਹਾਂ। ਸਵੈ ਜੀਵਨੀ ਵਿੱਚ ਵਿਅਕਤੀ ਤੇ ਉਸਦੀ ਸ਼ਖਸੀਅਤ ਹੀ ਪ੍ਰਮੁੱਖ ਹੁੰਦੀ ਹੈ। ਉਸ ਵਿੱਚ ਸੰਬੰਧਿਤ ਘਟਨਾਵਾਂ ਪਿੱਛੇ ਹੀ ਰਹਿੰਦੀਆਂ ਹਨ। ਜੀਵਨ ਦੇ ਵਿਆਪਕ ਖੇਤਰ ਵਿੱਚੋਂ ਚੋਣਵੇਂ ਅੰਸ਼ਾਂ ਨੂੰ ਵਿਉਂਤਬੱਧ ਕਰਕੇ ਅਧਿਕਾਰੀ ਲੇਖਕ ਆਪਣੇ ਆਪੇ ਨੂੰ ਪ੍ਰਕਾਸ਼ਮਾਨ ਕਰਦਾ ਹੈ। ਦੁਨੀਆਂ ਵਿੱਚ ਵਿਚਰਦੇ ਪ੍ਰਤੀਨਿਧ ਸਾਹਿਤਕਾਰ, ਦੇਸ਼ ਭਗਤ, ਸਿਆਸਤਦਾਨ, ਅਭਿਨੇਤਾ, ਸੈਨਿਕ, ਖਿਡਾਰੀ ਤੇ ਵਿਗਿਆਨੀ ਆਦਿ ਇਸ ਸਾਹਿਤ ਰੂਪ ਨੂੰ ਅਪਣਾਉਂਦੇ ਹਨ। ਇਸ ਪ੍ਰਕਾਰ ਸਵੈ ਜੀਵਨੀ ਦਾ ਲੇਖਕ ਕੇਵਲ ਕੋਈ ਅਧਿਕਾਰੀ ਵਿਅਕਤੀ ਹੀ ਹੁੰਦਾ ਹੈ। ਅੱਗੇ ਹੈ ਬੀਤੀਆਂ ਘਟਨਾਵਾਂ ਤੇ ਯਾਦਾਂ। ਸਵੈ ਜੀਵਨੀ ਵਿੱਚ ਬੀਤੇ ਜੀਵਨ ਦੀਆਂ ਯਾਦਾਂ ਤੇ ਘਟਨਾਵਾਂ ਲੜੀ ਨੂੰ ਲੜੀਵਾਰ ਬਿਆਨ ਕੀਤਾ ਜਾਂਦਾ ਹੈ, ਜਿਹੜੀਆਂ ਭੂਤ ਕਾਲ ਤੇ ਵਰਤਮਾਨ ਵਿੱਚ ਸੰਬੰਧ ਸਥਾਪਿਤ ਕਰਦੀਆਂ ਹਨ। ਸਵੈ ਜੀਵਨੀ ਦਾ ਲੇਖਕ ਆਪਣੇ ਆਪ ਨਾਲ ਗੱਲਬਾਤ ਕਰਦਿਆਂ ਭੂਤਕਾਲ ਨੂੰ ਵਰਤਮਾਨ ਦੇ ਪ੍ਰਸੰਗ ਵਿੱਚ ਵੇਖਦਾ ਹੈ ਅਤੇ ਇਸ ਪ੍ਰਕਾਰ ਬਹੁਤ ਜ਼ਰੂਰੀ, ਸਾਰਥਕ ਤੇ ਸਮੇਂ ਦੀਆਂ ਅਨੁਸਾਰੀ ਘਟਨਾਵਾਂ ਅਤੇ ਯਾਦਾਂ ਨੂੰ ਆਪਣੀ ਸਵੈ ਜੀਵਨੀ ਵਿੱਚ ਲਿਖਦਾ ਹੈ। ਸਵੈ ਜੀਵਨੀ ਵਿੱਚ ਲੇਖਕ ਨੂੰ ਕਿਸੇ ਹੋਰ ਸ਼ਖਸੀਅਤ ਦਾ ਚਿੱਤਰ ਪੇਸ਼ ਕਰਨ ਵਿੱਚ ਪੂਰੀ ਸੁਤੰਤਰਤਾ ਹੁੰਦੀ ਹੈ, ਪਰ ਉਹ ਬੀਤੇ ਸਮੇਂ ਦੀਆਂ ਘਟਨਾਵਾਂ ਵਿੱਚ ਆਪਣੇ ਲਾਭ ਲਈ ਅਦਲਾ ਬਦਲੀ ਨਹੀਂ ਕਰ ਸਕਦਾ, ਕਿਉਂਕਿ ਸਵੈ ਜੀਵਨੀ ਵਿੱਚ ਕਲਪਨਾ ਨਾਲੋਂ ਯਥਾਰਥ ਵਧੇਰੇ ਪ੍ਰਧਾਨ ਹੁੰਦਾ ਹੈ। ਸੁਹਿਰਦਤਾ ਤੇ ਵਿਵੇਕ ਸਵੈ ਜੀਵਨੀ ਲੇਖਕ ਦੇ ਵੱਡੇ ਗੁਣ ਮੰਨੇ ਜਾਂਦੇ ਹਨ। ਅੱਗੇ ਹੈ ਬੋਲੀ ਤੇ ਸ਼ੈਲੀ। ਸਵੈ ਜੀਵਨੀ ਜਿਹੜੀ ਹੈ ਜੀਵਨੀ ਲੇਖਕ ਆਪਣੀ ਰਚਨਾ ਦੀ ਭਾਸ਼ਾ ਨੂੰ ਪ੍ਰਭਾਵਮਈ ਤੇ ਰਵਾਨੀ ਭਰਪੂਰ ਬਣਾਉਣ ਲਈ ਢੁਕਵੇਂ ਸ਼ਬਦਾਂ ਦੀ ਵਰਤੋਂ ਕਰਦਾ ਹੈ। ਉਹ ਉਸ ਨੂੰ ਮੁਹਾਵਰਿਆਂ, ਅਖਾਣਾਂ ਤੇ ਵਾਕ ਅੰਸ਼ਾਂ ਦੀ ਢੁਕਵੀਂ ਵਰਤੋਂ ਨਾਲ ਰਸਮਈ ਬਣਾਉਂਦਾ ਹੈ। ਆਪਣੀ ਰਚਨਾ ਲਈ ਉਹ ਕਿਸੇ ਵੀ ਸ਼ੈਲੀ ਦੀ ਵਰਤੋਂ ਕਰ ਸਕਦਾ ਹੈ, ਭਾਵੇਂ ਉਹ ਰੋਮਾਂਟਿਕ ਹੋਵੇ, ਸ਼ਾਸਤਰੀ ਹੋਵੇ ਜਾਂ ਅਲੰਕਾਰੀ ਨਾਲ ਸਜੀ ਫਵੀ ਹਾਂ ਤੇ ਕਾਵਿਮਈ ਹੋਵੇ। ਉਦੇਸ਼। ਸਵੈ ਜੀਵਨੀ ਦਾ ਉਦੇਸ਼ ਲੇਖਕ ਦੁਆਰਾ ਆਪਣੀਆਂ ਜੀਵਨ ਯਾਤਰਾਵਾਂ ਯਾਤਰਾ ਵਿੱਚ ਹੋਈ ਗਲਤੀਆਂ ਨੂੰ ਸਵੀਕਾਰ ਕਰਨਾ ਅਤੇ ਪ੍ਰਾਪਤੀਆਂ ਦਾ ਮੁੱਲ ਪਾਉਣਾ ਹੈ, ਤਾਂ ਜੋ ਜ਼ਿੰਦਗੀ ਦੀਆਂ ਹਾਂ ਅਸਫਲਤਾ ਅਤੇ ਕਮਜ਼ੋਰੀਆਂ ਪਾਠਕਾਂ ਲਈ ਪੰਥ ਪੰਥ ਪ੍ਰਦਰਸ਼ਕ ਬਣ ਸਕਣ। ਕਈ ਵਾਰ ਮਾਨਸਿਕ ਸੰਤਾਪ ਨੂੰ ਖਾਰਜ ਕਰਨ ਲਈ ਵੀ ਸਵੈ ਜੀਵਨੀ ਦੀ ਰਚਨਾ ਕੀਤੀ ਜਾਂਦੀ ਹੈ। ਸਵੈ ਜੀਵਨੀ ਲੇਖਕ ਦੇ ਮਨ ਦੀਆਂ ਡੂੰਘਾਣਾਂ ਨੂੰ ਸਾਕਾਰ ਕਰ ਦਿੰਦੀ ਹੈ, ਜੋ ਕਿ ਜੋ ਕਈ ਵਾਰੀ ਮਨੁੱਖੀ ਸਮਾਜ ਦੇ ਵਰਤਾਰੇ ਦੀ ਕਹਾਣੀ ਕਹਿ ਕਹਾਣੀ ਕਹਿ ਦਿੰਦੀਆਂ ਹਨ। ਮਨੁੱਖੀ ਸੁਭਾਅ ਅਤੇ ਵਰਤਾਰੇ ਦਾ ਸਪਸ਼ਟ ਰੂਪ ਸਵੈ ਜੀਵਨੀ ਵਿੱਚੋਂ ਝਲਕਦਾ ਦਿਸ ਪੈਂਦਾ ਹੈ, ਕਿਉਂਕਿ ਸਵੈ ਜੀਵਨੀ ਦਾ ਲੇਖਕ ਇੱਕ ਮਨੁੱਖ ਹੋਣ ਦੇ ਨਾਤੇ ਮਨੁੱਖੀ ਸਮਾਜ ਦਾ ਅੰਗ ਵੀ ਹੁੰਦਾ ਹੈ। ਸਵੈ ਜੀਵਨੀ ਦਾ ਉਦੇਸ਼ ਗਿਆਨ ਦੇਣਾ ਵੀ ਹੈ। ਇਹ ਗਿਆਨ ਲੇਖਕ ਸੰਬੰਧੀ ਵੀ ਹੁੰਦਾ ਹੈ ਅਤੇ ਉਹ ਉਸ ਰਾਹੀਂ ਦੂਸਰਿਆਂ ਦਾ ਵੀ ਹੁੰਦਾ ਹੈ। ਸਵੈ ਜੀਵਨੀ ਦੀਆਂ ਕੁਝ ਕਮਜ਼ੋਰੀਆਂ ਵੀ ਦੇਖਣ ਨੂੰ ਮਿਲਦੀਆਂ ਹਨ। ਇਸ ਦੀ ਪਹਿਲੀ ਇੱਕ ਵੱਡੀ ਕਮਜ਼ੋਰੀ ਇਹ ਹੈ ਕਿ ਜਿਸ ਤਰ੍ਹਾਂ ਸਵੈ ਜੀਵਨੀ ਲੇਖਕ ਦਾ ਜੀਵਨ ਬਹੁਤ ਦੇਰ ਠਹਿਰਦਾ ਨਹੀਂ, ਉਸੇ ਤਰ੍ਹਾਂ ਸਵੈ ਜੀਵਨੀ ਦੀ ਇੱਕ ਵਕਤੀ ਜਿਹੀ ਚੀਜ਼ ਬਣ ਕੇ ਰਹਿ ਜਾਂਦੀ ਹੈ। ਇਸ ਦੀ ਦੂਜੀ ਕਮਜ਼ੋਰੀ ਇਹ ਹੈ ਕਿ ਇਹ ਸੰਪੂਰਨ ਨਹੀਂ ਹੁੰਦੀ, ਕਿਉਂਕਿ ਜੀਵਨ ਦੀ ਕਹਾਣੀ ਜਿਹੜੀ ਹੈ ਅਮੁੱਕ ਹੁੰਦੀ ਹੈ ਅਤੇ ਲੇਖਕ ਭਾਵੇਂ ਕਿੰਨਾ ਵੀ ਵੱਡਾ ਹੋਵੇ, ਉਹ ਹਮੇਸ਼ਾ ਹੀ ਅਪੂਰਨ ਰਹਿੰਦਾ ਹੈ। ਤੀਜੀ ਕਮਜ਼ੋਰੀ ਇਹ ਦੱਸੀ ਜਾ ਸਕਦੀ ਹੈ ਕਿ ਜਿਹੜੀ ਸਵੈ ਜੀਵਨੀ ਵਿੱਚ ਲੇਖਕ ਆਮ ਕਰਕੇ ਆਪਣੇ ਉੱਤੇ ਉਜਲੇ ਚੰਗੇ ਪੱਖਾਂ ਨੂੰ ਪੇਸ਼ ਕਰਦੇ ਹਨ ਅਤੇ ਮੰਦੇ ਪੱਖਾਂ ਨੂੰ ਛੂੰਹਦੇ ਹੀ ਨਹੀਂ। ਓਕੇ।